ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਇਹ ਜਾਣਾਂਗੇ ਕਿ ਆਪਾਂ ਆਪਣੇ ਤਨ ਦਾ, ਸਰੀਰ ਦਾ, ਮਨ ਦਾ Aura ਕਿਵੇਂ ਸਾਫ਼ ਕਰ ਸਕਦੇ ਹਾਂ। ਦੇਖੋ ਵਾਹਿਗੁਰੂ, ਜਿਹੋ ਜਿਹੇ ਜੀਵ ਦੇ ਵਿਚਾਰ ਹੁੰਦੇ ਨੇ, ਉਹੋ ਜਿਹਾ ਹੀ ਉਸ ਦਾ Aura ਬਣਦਾ ਹੈ। ਇਹ ਤੁਸੀਂ ਆਪ ਵੀ ਸੋਚ ਸਕਦੇ ਹੋ ਕਿ ਜੇ ਤੁਸੀਂ ਕਿਸੇ ਵੀ ਜੀਵ ਪ੍ਰਤੀ ਨਿੰਦਿਆ, ਨਫ਼ਰਤ ਜਾਂ ਚੁਗਲੀ ਕਰਦੇ ਹੋ ਤਾਂ ਸਾਡਾ ਜੋ Aura ਹੈ ਉਹ ਕਦੀ ਵੀ ਸਾਫ਼ ਨਹੀਂ ਹੋ ਸਕਦਾ। ਚਾਹੇ ਅਸੀਂ ਜਿੰਨਾ ਮਰਜ਼ੀ ਗੁਰਦੁਆਰਾ ਸਾਹਿਬ ਜਾਈਏ, ਉੱਥੇ ਜਾ ਕੇ ਅਸੀਂ ਇਸ਼ਨਾਨ ਕਰੀਏ ਜਾਂ ਘਰ ਦੇ ਵਿੱਚ ਬੈਠ ਕੇ ਅਸੀਂ ਪਾਠ ਕਰੀਏ। ਹੁਣ ਇੱਕ ਗੰਦਾ ਕੱਪੜਾ ਹੈ, ਜੇ ਉਸਨੂੰ ਬਹੁਤ ਪੁਰਾਣੀ ਮੈਲ ਲੱਗੀ ਹੈ ਤਾਂ ਸਿਰਫ ਪਾਣੀ ਦੇ ਨਾਲ ਧੋਤਾ ਨਹੀਂ ਜਾਵੇਗਾ, ਉਸ ਨੂੰ ਇੱਕ ਵਿਧੀ ਦੇ ਨਾਲ ਧੋਵਾਂਗੇ ਤਾਂ ਉਹ ਨਿਖਰ ਜਾਵੇਗਾ। ਵਿਧੀ ਕੀ ਹੁੰਦੀ ਹੈ ਕਿ ਜਿਵੇਂ ਕੋਈ ਗੰਦਾ ਕੱਪੜਾ ਹੈ ਤਾਂ ਆਪਾਂ ਉਸ ਨੂੰ ਪਹਿਲਾਂ ਗਿੱਲਾ ਕਰਦੇ ਹਾਂ, ਫਿਰ ਸਾਬਣ ਲਾਉਂਦੇ ਹਾਂ, ਫਿਰ ਆਪਾਂ ਮਲਦੇ ਹਾਂ। ਪਹਿਲਾਂ ਬੀਬੀਆਂ ਥਾਪੀ ਦੇ ਨਾਲ ਕੁੱਟਦੀਆਂ ਹੁੰਦੀਆਂ ਸੀ। ਜਿੰਨੀ ਥਾਪੀ ਚਲਾਵਾਂਗੇ ਉਨੀ ਹੀ ਜਲਦੀ ਮੈਲ ਉਖੜ ਜਾਂਦੀ ਆ, ਫਿਰ ਪਾਣੀ ਦੇ ਨਾਲ ਸਾਫ਼ ਕੀਤਾ ਜਾਂਦਾ। ਇਸੇ ਤਰ੍ਹਾਂ ਸਾਡਾ ਮਨ ਆ, ਜੇ ਆਪਾਂ ਆਪਣੇ ਤਨ ਦਾ Aura ਸਾਫ਼ ਕਰਨਾ ਚਾਹੁੰਦੇ ਹਾਂ ਤਾਂ ਸਾਨੂੰ ਕੁਝ ਚੀਜ਼ਾਂ ਨੇ, ਕੁਝ ਗੱਲਾਂ ਨੇ, ਕੁਝ ਵਿਚਾਰ ਨੇ ਜੋ ਛੱਡਣੇ ਪੈਣਗੇ। ਦੇਖੋ, ਪਹਿਲੀ ਗੱਲ ਤਾਂ ਕਿਸੇ ਦੀ ਨਿੰਦਿਆ ਨਹੀਂ ਕਰਨੀ, ਕਿਸੇ ਪ੍ਰਤੀ ਨਫ਼ਰਤ, ਕਿਸੇ ਦਾ ਹੱਕ ਨਹੀਂ ਮਾਰਨਾ, ਚੁਗਲੀ ਨਹੀਂ ਕਰਨੀ। ਅੱਜ ਕੱਲ੍ਹ ਵੇਖਿਆ ਬਹੁਤ ਜੀਵ ਆਪਣਾ ਦਿਨ ਦਾ ਕਾਫੀ ਸਮਾਂ ਦੂਸਰਿਆਂ ਦੀਆਂ ਚੁਗਲੀਆਂ ਕਰਨ ਦੇ ਵਿੱਚ ਬਤੀਤ ਕਰਦੇ ਨੇ। ਉਹਦੇ ਵਿੱਚ ਹਰ ਇੱਕ ਜੀਵ ਨੂੰ ਬਹੁਤ ਨੁਕਸਾਨ ਹੁੰਦਾ। ਸੋ ਆਪਾਂ ਇਹਨਾਂ ਸਾਰੀਆਂ ਚੀਜ਼ਾਂ ਤੋਂ ਬਚਣਾ ਆ। ਇਹ ਤਾਂ ਹੈ ਪਰਹੇਜ਼। ਹੁਣ ਆਪਾਂ ਦਵਾਈ ਕਿਹੜੀ ਖਾਣੀ ਆ? ਉਹ ਹੈ ਸਿਮਰਨ ਕਰਨਾ। ਸਵੇਰੇ ਸ਼ਾਮ ਜਦੋਂ ਵੀ ਸਮਾਂ ਲੱਗਦਾ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਬਹੁਤ ਆਸਾਨ ਵਿਧੀ ਹੈ। ਇੱਕ ਵਾਰੀ ਜੀਵ ਕਰਨ ਬੈਠ ਜਾਵੇ, ਫਿਰ ਮਨ ਲੱਗਣ ਲੱਗ ਜਾਂਦਾ। ਰਸਨਾ ਨਾਲ ਬੋਲ ਕੇ ਕੰਨਾਂ ਦੇ ਨਾਲ ਸੁਣਨਾ ਹੈ। ਇਸ ਨੂੰ ਕਹਿੰਦੇ ਨੇ ਧੁਨ ਮੈਂ ਧਿਆਨ, ਧਿਆਨ ਮਹਿ ਜਾਣਿਆ, ਗੁਰਮੁਖ ਅਕਥ ਕਹਾਣੀ। ਇਸੇ ਤਰ੍ਹਾਂ ਮਿਹਨਤ ਕਰਦੇ ਕਰਦੇ ਇੱਕ ਦਿਨ ਅਜਿਹਾ ਆਉਂਦਾ ਆ ਕਿ ਜਦੋਂ ਅੰਦਰੋਂ ਬੜਾ ਹੀ ਆਨੰਦ ਬਣਨਾ ਸ਼ੁਰੂ ਹੋ ਜਾਂਦਾ, ਰਸ ਆਉਣਾ ਸ਼ੁਰੂ ਹੋ ਜਾਂਦਾ। ਜਦੋਂ ਰਸ ਆਉਣਾ ਸ਼ੁਰੂ ਹੋ ਜਾਵੇ ਤਾਂ ਆਪਾਂ ਇਹ ਸਮਝ ਲੈਣਾ ਹੈ ਕਿ ਜੋ ਸਾਡੇ ਮਨ ਦੇ ਉੱਤੇ ਮੈਲ ਚੜ੍ਹੀ ਸੀ, ਜੋ ਸਾਡੇ ਤਨ ਦਾ Aura ਹੈ, ਉਹ ਹੁਣ ਸਾਫ਼ ਹੋਣਾ ਸ਼ੁਰੂ ਹੋ ਗਿਆ। ਸਾਨੂੰ ਹਰ ਇੱਕ ਜੀਵ ਪ੍ਰਤੀ ਇੱਕ ਪਿਆਰ, ਜਿਹਦੇ ਨਾਲ ਅਸੀਂ ਨਫ਼ਰਤ ਵੀ ਕਰਦੇ ਹਾਂ, ਸਾਨੂੰ ਨਫ਼ਰਤ ਨਹੀਂ ਆਵੇਗੀ। ਜਾਂ ਤਾਂ ਅਸੀਂ ਪਿੱਛੇ ਹਟ ਜਾਵਾਂਗੇ ਅਤੇ ਜਾਂ ਅਸੀਂ ਉਸ ਨੂੰ ਨਫ਼ਰਤ ਨਹੀਂ ਕਰਾਂਗੇ। ਅਸੀਂ ਇਕਾਂਤ ਵਿੱਚ ਬੈਠ ਕੇ ਆਪਣੇ ਆਪ ਨੂੰ ਇੰਨਾ ਸੁਖੀ ਮਹਿਸੂਸ ਕਰਾਂਗੇ ਕਿ ਉਸ ਸੁੱਖ ਨੂੰ ਆਪਾਂ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕਰ ਸਕਦੇ। ਸੋ ਵਾਹਿਗੁਰੂ, ਸਾਨੂੰ ਲੋੜ ਹੈ ਵਾਹਿਗੁਰੂ ਗੁਰਮੰਤਰ ਦੇ ਅਭਿਆਸ ਕਰਨ ਦੀ।